ਹਰਾ ਚਾਰਾ ਵੀ ਲੈ ਕੇ ਜਾਣਾ ਸੀਗਾ, ਹਰਾ ਚਾਰਾ ਸਾਰਾ ਅੱਜ ਲੇਟ ਹੋ ਗਿਆ। ਆਉਣਾ ਅੱਜ ਪਹਿਲੇ ਸੀਗਾ ਤੇ ਪਹਿਲਾਂ ਵਿਆਹ ਗਏ ਵੇ ਸੀਗੇ, ਵਿਆਹ ਫਿਰ ਗਏ ਤੋਂ ਬਾਅਦ, ਉਦੋਂ ਬਾਅਦ ਚ ਇੱਕ ਸ਼ਹਿਰ ਅੱਗੇ ਥੋੜ੍ਹਾ ਸਮਾਨ ਲੈਣਾ ਸੀ ਤੇ ਹੁਣ ਲੇਟ ਹੋ ਗਏ ਤੇ ਅੱਜ ਹਰਾ ਚਾਰਾ ਥੋੜ੍ਹਾ ਜਿਹਾ ਲੇਟ ਹੋ ਗਿਆ। ਤੇ ਹੁਣ ਵੱਢੀ ਜਾਂਦੇ ਯਾਰ ਜਿੰਨੇ ਵੀ ਹੈਗੇ ਆ ਪੱਠੇ ਹਨਾ, ਵੀ ਚੱਲ ਮੈਂ ਕਿਹਾ ਲੈ ਜਾਈਏ। ਤੇ ਬਾਕੀ ਹੁਣ ਤੁਹਾਨੂੰ ਮੈਂ ਦਿਖਾਈ ਦਿੰਦਾ ਵੀਡੀਓ 'ਚ। ਕਾਫੀ ਲੇਟ ਆ ਯਾਰ, ਅੱਗੇ ਤਾਂ ਇੰਨਾ ਲੇਟ ਆਏ ਨਹੀਂ ਕਿਤੇ ਅਸੀਂ ਤਾਂ। ਇਹ ਤਾਂ ਸਾਝਰੇ ਜੇ ਪੱਠੇ ਮੰਨ ਲਓ ਵੀ ਲਿਆਉਣ ਵਾਲੇ ਬੰਦੇ ਆ। ਅੱਜ ਇੰਨਾ ਕੁ ਲੇਟ ਹੋ ਗਿਆ ਪ੍ਰੋਗਰਾਮ, ਮੈਂ ਕਹਿੰਦਾ ਵੀ ਜਿੰਨਾ ਵੀ ਕਹੋ ਤੁਸੀਂ, ਅੱਜ ਤਾਂ ਜ਼ਿਆਦਾ ਲੇਟ ਆ। ਤੇ ਹਜੇ ਮੈਨੂੰ ਕਹਿ ਜਾਂਦੇ ਆ ਵੀ ਤੂੰ ਹੁਣ ਵੀਡੀਓ ਘੱਟ ਪਾਉਣਾ ਹਨਾ। ਵੀਡੀਓ ਘੱਟ ਯਾਰ ਤਾਂ ਪਾਈ ਦੀ ਆ ਕਿਉਂਕਿ ਹੁਣ ਟਾਈਮ ਨਹੀਂ ਲੱਗਦਾ ਨਾ, ਟਾਈਮ ਬਹੁਤ ਘੱਟ ਹੈਗਾ। ਤੇ ਅੱਜ ਵੀ ਲੇਟ ਹੋ ਗਿਆ ਪੱਠਿਆਂ ਨੂੰ, ਇੰਨਾ ਕੁ ਲੇਟ ਹੋਇਆ, ਮੈਂ ਆਹ ਟਾਈਮ ਕਿਤੇ ਪੱਠਿਆਂ ਨੂੰ ਆਇਆ ਨਹੀਂ ਸੀਗਾ। ਸਵੇਰੇ 10-11 ਵਜੇ ਮੈਂ ਪੱਠੇ ਲੈ ਜਾਂਦਾ ਹੁੰਦਾ। ਕੀ ਕਰਦੇ ਆ, ਜੀ ਕਰਦਾ ਤਾਂ ਹੁਣ ਜਿਵੇਂ ਸਿਆਲਾਂ ਦੇ ਦਿਨ ਚੱਲਦੇ ਆ, ਇਦੋਂ ਸਾਝਰੇ ਵੀ ਆ ਜਾਈਦਾ। ਐ ਤਾਂ ਅਸੀਂ 5:30, 6 ਵਜੇ ਵੀ ਆਏ ਆ ਇੱਕ ਦੋ ਵਾਰੀ। ਕਿਉਂ ਹੁਣ ਕੰਮ ਹੁੰਦਾ ਫਿਰ ਲੇਟ ਹੋ ਜਾਈਦਾ। ਅੱਜ ਵੀ ਥੋੜ੍ਹਾ ਜਿਹਾ ਲੇਟ ਹੋ ਗਿਆ ਕੰਮ। ਹੁਣ ਜਿਹੜੇ ਪੱਠੇ ਲੈ ਕੇ ਜਾਣੇ ਆ, ਇਹ ਆਪਾਂ 2 ਦਿਨ ਦੇ ਲੈ ਕੇ ਜਾਣੇ ਆ, ਇੱਕ ਦਿਨ ਦੇ ਨਹੀਂ, 2 ਦਿਨ ਦੇ। ਹੁਣ ਕਿਉਂ ਹੁਣ ਕੱਲ੍ਹ ਨੂੰ ਫੇਰ ਵਿਆਹ ਜਾਣਾਗਾ ਤੇ ਵਿਆਹ ਜਾਣ ਕਰਕੇ ਹੁਣ 2 ਦਿਨ ਦੇ ਲੈ ਜਾਂਦੇ ਆ, ਇਸੇ ਕਰਕੇ ਹੀ ਲੇਟ ਅੱਜ। ਅੱਜ ਦੇ ਵੀ ਲੈ ਕੇ ਜਾਣੇ ਸੀ ਤੇ ਕੱਲ੍ਹ ਦੇ ਵੀ। ਉਹ ਮੈਂ ਇਹ Tractor ਤੇ ਲੈ ਕੇ ਆਉਣਾ ਹੁੰਦਾ, ਬਾਰ-ਬਾਰ ਗੇੜੇ ਜੇ ਨਹੀਂ ਲਾਉਂਦਾ, ਪਰ ਐਂ ਹੁੰਦਾਗਾ ਵੀ ਹਨਾ ਵੀ ਕੋਈ ਕੰਮ ਨਿਕਲ ਆਉਂਦਾ। ਹੁਣ ਮੈਂ 2 ਦਿਨ ਦੇ ਪੱਠੇ ਲੈ ਕੇ ਜਾਂਦਾ ਹੁੰਦਾ, ਇੱਕ ਦਿਨ ਦੇ ਤਾਂ ਮੈਂ ਕਿਤੇ ਲੈ ਕੇ ਨਹੀਂ ਗਿਆ ਦੋ ਦੇ। ਇੱਕ ਦਿਨ ਦੇ ਉਦੋਂ ਲੈ ਕੇ ਜਾਈਦੇ ਆ ਜਦੋਂ ਕਈ ਵਾਰੀ ਕੋਈ ਪਾਣੀ ਪੂਣੀ ਵਗੈਰਾ ਲੱਗਿਆ ਹੁੰਦਾ ਹਰੇ ਚਾਰੇ ਨੂੰ, ਫੇਰ ਲੈ ਕੇ ਜਾਈਦੇ ਆ। ਤੇ ਹੁਣ ਬਈ ਹੁਣ ਵੱਧ ਤੋਂ ਵੱਧ ਲਾਈਵ ਜਿਹੜਾ ਹੋਇਆ ਕਰਾਂਗੇ, ਤੇ ਅੱਗੇ ਹੋਇਆ ਨਹੀਂ ਸੀ ਜਾਂਦਾ ਲਾਈਵ, ਘੱਟ ਹੋਇਆ ਜਾਂਦਾ ਸੀ, ਤੇ ਹੁਣ ਹੋਇਆ ਕਰਾਂਗੇ ਲਾਈਵ। ਤੇ ਹੁਣ ਵਿਆਹ ਵੀ ਹੈਗੇ ਆ ਤੇ ਉਦੋਂ ਬਾਅਦ ਚ ਫ੍ਰੀ ਹੋ ਜਾਂਗੇ, ਫਿਰ ਫ੍ਰੀ ਹੋ ਕੇ ਫਿਰ ਵੀ ਲਾਈਵ, ਕੋਈ ਵੀ ਕੰਮ ਕਰਨਾ ਆਪਾਂ ਲਾਈਵ ਹੋਇਆ ਕਰਾਂਗੇ ਮਾੜਾ ਮੋਟਾ, ਚਾਹੇ 2 ਮਿੰਟ, 4 ਮਿੰਟ, 10 ਮਿੰਟ, 20 ਮਿੰਟ। ਤੇ ਬਾਕੀ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਆ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਆ ਵੀ ਹੁਣ 2-4 ਮਿੰਟ ਮੈਂ ਕਿਹਾ ਚਲੋ ਵੀ ਇਹ ਵਿਹਲਾ ਸੀਗਾ, ਲਾਈਵ ਹੋ ਲਈਏ। ਤੇ ਹੁਣ ਮੈਂ ਹਰਾ ਚਾਰਾ ਵੱਢਦਾ ਸੀ ਤੇ ਲੇਟ ਹੋਣੇ ਕਰਕੇ। ਬਾਕੀ ਐਂ ਆ ਯਾਰ ਵੀ ਜੇ ਆਪਾਂ ਲਾਈਵ ਹੁੰਨੇ ਆ ਫਿਰ YouTube ਤੇ ਨਾ, ਤੇ ਵਿਊ ਵਧੀਆ ਆਉਂਦੇ ਆ ਤੇ ਸਬਸਕ੍ਰਾਈਬ ਵਧੀਆ ਆਉਣ ਲੱਗ ਜਾਂਦੇ ਆ। ਹੁਣ ਜੇ ਆਪਾਂ ਹੁਣ ਵੀਡੀਓ ਵਗੈਰਾ ਕੋਈ ਪਾਉਂਦੇ ਨਹੀਂ ਤਾਂ ਰੀਚ ਆ ਜਿਹੜੀ ਉਹ ਚੈਨਲ ਦੀ ਘਟ ਜਾਂਦੀ ਆ ਬਹੁਤ ਜ਼ਿਆਦਾ।
ਹੁਣ ਕੋਈ ਵੀ ਪੇਜ ਆ, ਚਾਹੇ ਇੰਸਟਾਗ੍ਰਾਮ ਤੇ ਪਾਉਣੇ ਆਪਾਂ ਤੇ ਚਾਹੇ ਆਪਾਂ YouTube ਤੇ ਪਾ ਲਓ, ਚਾਹੇ Facebook ਤੇ, Snapchat, ਜਿਹੜਾ ਵੀ ਪਲੇਟਫਾਰਮ ਹੈਗਾ ਜਿਹਤੇ ਮਰਜ਼ੀ ਪਾ ਲਈਏ, ਉਹ ਤੇ ਵਿਊ ਘਟਣ ਲੱਗ ਜਾਂਦੇ ਆ। ਫਿਰ ਵਿਊ ਨਹੀਂ ਆਉਂਦੇ ਹੈਗੇ, ਰੀਚ ਘਟ ਜਾਂਦੀ ਹੈ ਜਦੋਂ। ਹੁਣ ਜੇ ਹਰ ਰੋਜ਼ ਇੱਕ ਵੀਡੀਓ ਪਾਈ ਜਾਓ, ਚਾਹੇ ਦੋ ਪਾਈ ਜਾਓ, ਠੀਕ ਆ, ਛੋਟੀਆਂ ਹੀ ਪਾ ਦਿਓ ਚਾਹੇ, ਉਹ ਤੇ ਵਿਊ ਨੇ ਜਿਹੜੇ ਫਿਰ ਵਧੀਆ ਆਉਂਦੇ ਆ। ਤੇ ਬਾਕੀ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਆ ਥੋੜੀ ਬਹੁਤੀ, ਠੀਕ ਆ ਨਾ, ਸ਼ੇਅਰ ਕਰ ਦਿਆ ਕਰੋ। ਮੈਂ ਅੱਜ ਸੀਗਾ ਫ੍ਰੀ, ਫ੍ਰੀ ਕਰਕੇ ਮੈਂ ਕਿਹਾ ਵੀ ਅੱਜ ਚੱਲ 2-4 ਮਿੰਟ ਆਪਾਂ ਲਾਈਵ ਹੁੰਨੇ ਆ। ਹੁਣ ਵੀ ਮੈਂ ਇਸੇ ਕਰਕੇ ਲਾਈਵ ਹੋਇਆ ਸੀਗਾ, ਮੈਂ ਕਿਹਾ ਵੀ ਚੱਲ ਹਨਾ ਸਾਰਿਆਂ ਨਾਲ ਆਪਾਂ ਥੋੜੀ ਬਹੁਤੀ ਵੀਡੀਓ ਸ਼ੇਅਰ ਕਰ ਲੈਂਦੇ ਆ। ਅੱਜ ਲੇਟ ਹੋਣ ਕਰਕੇ ਹੀ ਸਾਰਾ ਕੰਮ ਸਾਰਾ ਹੀ ਲੇਟ ਹੋ ਗਿਆ ਸਾਰਾ ਹੀ। ਜੇ ਸਵੇਰੇ ਲੇਟ ਹੋ ਜਾ ਤਾਂ ਸਾਰਾ ਕੰਮ ਹੀ ਲੇਟ ਹੋ ਜਾਂਦਾ ਜਿੰਨਾ ਵੀ ਹੁੰਦਾ। ਇਹ ਦੇਖਿਆ ਹੈਗਾ ਪਰਤੇ ਆ ਕੇ। ਚਲੋ ਜੀ ਠੀਕ ਆ, ਫਿਰ ਫੇਰ ਲਾਈਵ ਹੋਵਾਂਗੇ।